12000 ਦੀ ਪੱਠ ਦਵਾਂਗੇ, ਇਸ ਤੋਂ ਘੱਟ ਨਹੀਂ ਦਿੰਦੇ ਇਸ ਤੋਂ।
ਆਦਤ ਤਾਂ ਤੁਹਾਡੀ ਪੂਰੀ ਮੈਂ ਕਰੂੰਗਾ ਨਾ। ਧਾਰਾ ਮਾਰ ਲਈਏ ਤੇ ਤੂੰ ਭੱਜਣਾ ਜਾਈ ਚਾਦਰਾ ਜਿਹਾ ਚੱਕ ਕੇ।
ਹਾਂ ਹਾਂ,
ਇਹ 14 ਮੰਗਦਾ ਹੈਗਾ, ਅਸੀਂ 8 ਲਾਇਆ ਹੈਗਾ।
16,000 ਮੰਗਿਆ ਵੀਰੇ, 14 ਨਹੀਂ ਮੰਗਿਆ,
ਆ ਬਾਈ ਨੇ ਮੰਗਿਆ ਪੁੱਛ
ਕਦੋਂ
16,000 ਮੰਗਿਆ ਵੀਰੇ ਪੱਠ ਦਾ, 16,000 ਮੰਗਿਆ ਪੱਠ ਦਾ, ਠੀਕ ਆ।
ਬਾਈ, ਹੁਣੇ ਮੰਗਿਆ ਹੈਗਾ ਅੱਜ ਤੋਂ ਫਿਰ।
ਕਦੋਂ ਮੈਂ ਕਦੋਂ ਕਿਹਦੇ ਸਾਹਮਣੇ ਮੰਗਿਆ ਨੇ ਯਾਰ?
ਆ ਹੁਣ ਤਾਂ ਹੀ ਮੈਂ ਉਰੇ ਮੇਰੇ ਸਾਹਮਣੇ ਮੰਗਿਆ ਉਰੇ।
ਫਿਰ ਤੈਂ ਕਿਹੜਾ ਗਿਣਤੇ ਆ?
ਉਹ ਬੱਚਾ ਵੀ ਹੈਗਾ ਜੀ ਪਿੱਛੇ।
ਮੰਗੇ ਹੁੰਦਾ ਤਾਂ ਕਹਿੰਦੇ ਗਿਣਤੇ ਹੁਣ ਮੁੱਕਰੀ ਜਾਂਦਾ ਨਾ ਲਾਣੇ ਤੇਰਾ ਛੜੀ
ਬੱਚਾ ਬੁੱਚਾ ਹੈ ਨਹੀਂਗਾ ਬਾਈ।
ਅੱਛਾ ਅੱਛਾ ਜੀ,
ਬੱਕਰੀ ਆ, ਹੁਣ ਪੱਟ ਸੂਈ ਹੋਈ ਆ, ਪਹਿਲੀ ਵਾਰੀ ਸੂਈ ਆ।
ਠੀਕ ਹੈ ਜੀ।
ਦੰਦ ਪੱਟ ਕੇ ਦੇਖ ਲਓ, ਚੈੱਕ ਕਰ ਲਓ ਇੱਕ ਵਾਰੀ, ਥਣ ਥਣ ਧਾਰਾ ਮਾਰ ਲਓ।
ਪੱਠ ਤਾਂ ਨਹੀਂ ਮਾੜੀ ਯਾਰ, ਇਹ ਪੱਠ ਤੇਰੀ ਮਾੜੀ ਨਹੀਂ, ਮੂਲਿਆਂ ਵਰਗੇ ਥਣ ਹੈ ਯਾਰ।
ਹਾਂ ਹਾਂ, ਪੱਟ ਮੂੰਹੋਂ ਬੋਲਦੀ ਆ ਪਹਿਲਾਂ ਦੱਸ ਦੇ। ਹਾਂ ਹਾਂ
ਧਾਰਾ ਮਾਰ ਲਈਏ,
ਹਾਂ, ਮਾਰ ਲਓ, ਮਾਰ ਲਓ ਤਾਰਾ।
ਹਾਂ ਹਾਂ,
ਠੀਕ ਹੈ ਯਾਰ,
ਤੇ ਪੱਟ ਨੇ ਭਲੂਣ ਜੇ ਗੁੱਟਾਂ ਵਰਗੇ ਥਣ ਨਾ ਕੱਢੇ ਫਿਰ ਫਾਇਦਾ ਨਹੀਂ ਬੱਕਰੀ ਰੱਖੇ ਦਾ।
ਹੈਂ ਠੀਕ ਹੈ,
ਹਾਂ,
ਠੀਕ ਹੈ ਭਾਈ, ਠੀਕ ਹੈ।
ਰਾਜੂ।
ਹਾਂਜੀ, ਲਾ ਮੁੱਲ ਜਾਇਜ਼ ਓਏ
ਜੈ ਜੈ ਜੀ।
ਲੈ ਲੈ।
ਅਸੀਂ ਤਾਂ ਮੰਗਣ ਵਾਲੇ ਨੇ ਮੰਗ ਲਏ, ਤੁਸੀਂ ਦੱਸੋ।
ਨਾ, ਪਹਿਲਾ ਸੌਦਾ ਇਹਦਾ ਵਿਚਾਰੇ,
ਨਾ ਕਰੋ ਕਰੋ, ਕੋਈ ਗੱਲ ਨਹੀਂ।
ਜਿਹੜਾ ਪਹਿਲਾਂ ਹੈਗਾ ਉਹ ਕਰ ਲਿਆ।
ਨਹੀਂ ਨਹੀਂ, ਅਸੀਂ
ਸੌਦਾ ਕਿਸੇ ਗਰੀਬ ਦਾ ਖਰਾਬ ਨਹੀਂ ਕਰਨਾ। ਇਹ ਵੀ ਵਪਾਰੀ ਨੇ ਵਿਚਾਰੇ, ਮੰਡੀ ਦੇ ਆਪਣੇ ਸ਼ਿਕਾਰ ਨੇ।
ਹਾਂ ਹਾਂ,
ਬਿਲਕੁਲ ਬਿਲਕੁਲ।
ਹਾਂਜੀ ਲਾ,
ਮੈਂ ਤਾਂ 8 ਲਾਇਆ ਸੀਗਾ, ਤੂੰ ਲਾ ਦੇ ਹੁਣ ਜਿੰਨੇ ਦੇ ਹੈਗੇ, ਜਿੰਨੇ ਦਾ ਮਾਲ ਤੈਨੂੰ ਲੱਗਦਾ ਹੈਗਾ ਲਾ ਦੇ। ਜਾਇਜ਼ ਜਾਂ ਨਾ ਇਹਨਾਂ ਨੂੰ ਪਵੇ ਨਾ।
ਪਹਿਲਾਂ ਤੂੰ ਹੀ ਘੋੜਾ ਭਜਾ ਲੈ ਜਿੱਥੇ ਤੱਕ ਭੱਜਦਾ।
ਨਹੀਂ, ਤੂੰ ਭਜਾ ਤੇਰੇ ਤਾਂ ਭੱਜਿਆ ਵਧੀਆ ਹੈ, ਸਾਡਾ ਭੱਜਿਆ ਨਹੀਂ
ਹਾਂ,
ਮੈਂ ਤਾਂ 1.60 ਚ ਨਿਬੇੜ ਦੇਣੀ ਹੈ, ਫਿਰ ਤੂੰ ਭੱਜਣਾ ਜਾਈ ਚਾਦਰਾ ਜਿਹਾ ਚੱਕ ਕੇ।
ਚੱਲਦਾ। ਪਰ ਨਵੇੜ ਦੇ ਹੱਕ ਨਾਲ ਜਿੰਨੇ ਦੇ ਹੈਗੇ। ਇਹ ਹੱਕ ਨਾਲ ਹੈਗਾ, ਜੇ ਸਾਡੇ ਵਾਲੇ ਲੈ ਲੇਗਾ ਫਿਰ ਕੀ ਫਾਇਦਾ ਹੈਗਾ?
ਬਾਈ ਜੀ, ਰੇੜੀ ਅੱਗੇ ਲਾਓ, ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਲੱਕ ਚੋਂ ਕੱਢ ਕੇ ਬੁੱਲਾਂ ਨੂੰ ਨਾ ਲਾਓ।
ਓਏ ਖੜ ਜਾ ਬਾਪੂ,
16
ਹੋਰ ਉਰੋਂ ਤੁਹਾਨੂੰ ਤੋਰਾਂ ਦੇ ਗਾਹਾਂ ਡਿੰਗ ਜਾ ਕੇ ਫੇਰ ਲਾ ਦਿੱਤਾ।
ਜੇ ਸਾਡੇ ਵਾਲੀ ਮਿਹਨਤ ਲੈ ਲੇਗਾ ਫਿਰ ਤਾਂ ਕੀ ਫਾਇਦਾ, ਫਿਰ ਤਾਂ ਭੱਜਾਂਗੇ ਹੀ।
ਇੱਧਰ ਜਾਂ ਸੱਜੇ ਮੁੜ ਜਾਓ ਜਾਂ ਖੱਬੇ ਮੁੜ ਜਾਓ।
ਟੈਨਸ਼ਨ ਨਾ ਲੈ, ਸਿਰੇ ਲਾਊ।
ਅੱਗੇ ਉਹ ਦੇਖੋ ਜੀ, ਡੇਕ ਕੋਲੇ ਖਾਲੀ ਪਿਆ ਸਾਰਾ, ਆਰਾਮ ਨਾਲ ਖੜੋ।
ਰਾਜੂ ਨੂੰ ਪਤਾ ਪੱਠ ਕਿੰਨੇ ਦੀ ਆ, ਰਾਜੂ ਕਿਹੜਾ ਅੱਜ ਦਾ ਆ।
9000 ਦੀ ਦਿੰਨਾ ਭਾਈ।
ਤੈਨੂੰ ਪਤਾ ਪੱਠ ਕਿੱਥੇ ਤੱਕ ਜਾਊਗੀ, ਤੈਨੂੰ
ਨਹੀਂ ਦੇਣੀ,
ਓਏ ਛੜੀ ਐ
ਪਤਾ, ਤੈਨੂੰ ਪਤਾ ਪੱਠ।
ਰਹਿਣ ਤੋਂ
ਗਾਹਾਂ, ਉਹ ਵੀ ਮੂਰੇ ਛੜਾਈ ਐ, ਉਹ ਵੀ ਛੜਾਈ ਐ।
ਹਾਂ ਹੋਰ ਸਾਡੇ ਹੀ ਆ।
ਉਹ ਹੁਣ ਵਿਆਹ ਦਿੰਦੇ ਆ, ਕਹਿ ਦੇ ਇੱਕ ਵਾਰੀ, ਹੁਣ ਵਿਆਹ ਦਿੰਦੇ ਆ, ਕਹਿ ਦੇ ਇੱਕ ਵਾਰੀ।
ਕਿਉਂ ਵੀ ਵਿਆਹੀਏ?
ਯਾਰ ਹੁਣ ਤਾਂ ਚਿੱਟੇ ਆ ਗਏ ਬਾਈ।
ਬੋਲ। ਨਹੀਂ ਚਿੱਟੇ ਚਾਹੇ ਕਾਲੇ ਆ,
ਚਿੱਟੇ ਤਾਂ ਕੋਈ ਨਹੀਂ, ਕਲਫ ਕਰਾ ਓਏ,
ਨਹੀਂ ਨਹੀਂ
ਨਹੀਂ ਤੂੰ ਕਹਿ ਦੇ ਇੱਕ ਵਾਰੀ,
ਕਲਫ ਕਰਾ ਦਾਂਗੇ।
ਨਹੀਂ ਨਹੀਂ, ਹੁਣ ਨਹੀਂ ਵਿਆਹ ਕਰਾ।
ਕਹਿ ਦੇ ਇੱਕ ਵਾਰੀ।
ਗੱਲ ਹੀ ਵਿਆਹੁਣ ਦੀ ਹੋ ਗਈ।
ਜਦੋਂ ਹੁਣ ਤੂੰ ਕਹਿ ਦੇ ਇੱਕ ਵਾਰੀ, ਹੁਣ ਲਿਆ ਦੇਣਾ ਤੈਨੂੰ ਡੋਲੇ ਵਾਲੀ, ਤੂੰ ਵੀ ਖੁਸ਼ ਹੋ ਜੀ, ਤੂੰ ਵੀ ਖੁਸ਼ ਹੋ ਜੀ, ਤੂੰ ਵੀ ਖੁਸ਼ ਹੋ ਜੀ।
ਸ਼ਾਬਾਸ਼, ਇਹਦਾ ਜਿਗਰਾ ਦੇਖ, ਜਿਗਰਾ ਦੇਖ ਬੰਦੇ ਦਾ। ਤੇਰੇ ਵਿਆਹ ਦੀਆਂ ਗੱਲਾਂ ਹੋ ਰਹੀਆਂ ਨੇ ਅੱਜ, ਇਹ ਬੱਕਰੀ ਦਾ ਸੌਦਾ ਨਹੀਂ ਹੋ ਰਿਹਾ।
ਹਾਂ, ਇਹ ਲੋਹੜੀ ਬਣਾ ਰਿਹਾ ਤੇਰੀ, ਤੂੰ ਕਹਿ ਦੇ ਇੱਕ ਵਾਰੀ।
ਹਾਂ, ਇੱਕ ਵਾਰੀ ਕਹਿ ਦੇ ਹੈ
ਇਹ ਬਹਾਨੇ ਨੂੰ ਕੀ ਕਮੀ ਥੋੜੀ ਜੀ ਲੱਗਦੀ ਪਿੱਛੇ?
ਕੋਈ ਬਹਾਨੇ ਨੂੰ ਕਮੀ ਨਹੀਂ ਹੈਗੀ ਲਾਣੇ ਤੇਰਾ, ਚੈੱਕ ਕਰ ਲਾ ਜਾ, ਤੂੰ ਵੀ ਬਹਿ ਜਾ।
ਅੱਛਾ ਅੱਛਾ ਜੀ,
ਬੈਟਰੀ ਲੋ ਹੋ ਗਈ ਉਹਦੀ।
ਮਿਲਣੇ ਦੀ।
ਅੱਛਾ।
ਚੱਲ ਦੋ ਵੀਡੀਓ ਬਣ ਗਈਆਂ।
ਨਹੀਂ, ਉਹ ਪਿੱਛੇ ਨਾ
ਚਾਰ ਬਣ ਗਿਆ।
ਉਹ ਪਏ ਹੋਏ ਨੇ ਨਾ ਦਾਗ ਜੇ।
ਨਾ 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 ਨਾ, ਬਹਾਨੇ ਨੂੰ ਕੋਈ ਕਮੀ ਨਹੀਂ ਹੈਗੀ,
ਓ ਝੋਲੇ ਦੇ ਨੇ,
ਝੋਲਾ ਪੈਂਦਾ ਨਾ,
ਝੋਲੇ ਦੇ ਨੇ, ਝੋਲੇ ਨੇ ਰਗੜ ਲਾਤੀ।
ਝੋਲਾ ਪੈਂਦਾ ਪੜਦੇ, ਝੋਲਾ ਰਗੜ ਲਾਈ ਹੋਈ ਆ।
ਠੀਕ ਹੈ, ਠੀਕ ਹੈ।
ਹਾਂ,
ਕੇਬਲ ਹੈਗੀ ਹੈ?
9200 ਦੀ ਦਿੰਨੇ, 9.5 ਦੀ ਦਿੰਨੇ।
ਨਹੀਂ ਲਾਣਾ, ਨਹੀਂ ਰਾਜੂ, ਨਹੀਂ ਰਾਜੂ, ਨਹੀਂ ਨਹੀਂ,
ਹੁਣ ਕੀ ਕਰਾਂ ਬਾਈ, ਬਾਗੜੀ ਤੋੜਤੀ ਤਰਾਗੜੀ।
ਇਹ ਤਾਂ ਟੁੱਟ ਗਈ, ਟੁੱਟ ਗਈ, ਬਸ ਠੀਕ ਹੈ, ਰਹਿਣ ਦੇ।
ਟੁੱਟ ਗਈ, ਟੁੱਟ ਗਈ, ਛੱਡ ਪਰਾਂ।
ਇੰਨੇ ਦੀ ਨਹੀਂ, ਇੰਨਾ ਫਰਕ ਨਹੀਂ ਹੁੰਦਾ
ਪੱਟ ਇੰਨੇ ਦੀ ਪੱਟ ਇੰਨੇ
ਨਹੀਂ, ਤੂੰ ਤਾਂ
ਰਾਜੂ।
ਇੱਕੋ ਹੀ ਦੱਸ ਕਿੰਨੀ ਦੇਣੀ ਹੈ
ਰਹਿਣ ਦੇ ਫਿਰ।
ਹੈ ਸਿਰੇ ਲਾ ਦਾ।
ਕੰਨ ਵਿੱਚ? ਹਾਂ
ਦੇਖ, ਮੇਰੀ ਆਦਤ ਨਹੀਂ ਹੈਗੀ 150 ਕਰਨ ਦੀ, ਬੰਦੇ ਖੜੇ ਨੇ, ਮੈਨੂੰ ਬਾਅਦ ਮੈਂ ਕਹੀ ਨਾ ਕਿ 500 ਘੱਟ ਲੈ ਲੈ, ਮੇਰੀ ਆਦਤ ਨਹੀਂ ਹੈਗੀ, ਠੀਕ ਆ ਕਿ ਨਹੀਂ?
ਹਾਂ,
12000 ਦੀ ਪੱਠ ਦਵਾਂਗੇ, ਇਸ ਤੋਂ ਘੱਟ ਨਹੀਂ ਦਿੰਦੇ, ਇਸ ਤੋਂ ਘੱਟ ਨਹੀਂ ਦਿੰਦੇ।
ਆਦਤ ਤਾਂ ਤੁਹਾਡੀ ਪੂਰੀ ਮੈਂ ਕਰੂੰਗਾ ਨਾ। ਆਦਤ ਤਾਂ ਤੁਹਾਡੀ,
ਫੇਰ ਨਹੀਂ ਬਣਨੀ।
12000 ਦੀ ਪੱਠ ਦਵਾਂਗੇ, ਜੇ ਲੈਣੀ ਹੋਈ ਲੈ ਲਓ, ਨਹੀਂ ਤਾਂ ਪੱਠ ਖੜੀ।
ਨਹੀਂ, ਫੇਰ ਨਹੀਂ ਬਣਨੀ।
ਆਦਤ ਤਾਂ ਤੁਹਾਡੀ ਪੂਰੀ ਮੈਂ ਕਰਕੇ ਤੋਰੂੰਗਾ ਨਾ ਦੋਵਾਂ ਦੀ।
ਫਿਰ ਤਾਂ ਅਸੀਂ ਹਜ਼ਾਰ ਹਜ਼ਾਰ ਘਟੀ ਜਾਂਦੇ ਆ 16 ਤੋਂ, ਤੁਸੀਂ 5-500 ਕਰਕੇ ਵਧੀਆ।
ਉਹ ਚੁੱਪ ਤਾਂ ਕਰੂੰ ਹੀ ਬੋਲੀ ਜਾਂਦੇ।
ਉਹ ਛੱਡੋ ਪਰਾਂ ਫਿਰ, ਸਵਾਦ ਨਹੀਂ ਆਇਆ ਗੱਲ ਕਰ।
ਓਏ ਆ ਓਏ ਉਹਨਾਂ ਲਿੱਪੇ ਹੋਏ ਤੇ
ਕੀ ਫਾਇਦਾ ਫਿਰ ਸਾਨੂੰ ਵੀ ਤੈਨੂੰ ਪਤਾ ਬਣਨਾ ਬਣਾਉਣਾ ਹੈਗਾ 500
ਆਪਣੀ ਆਦਤ ਛੱਡ ਪਰਾਂ।
ਆਈ ਸਹੀ ਮੁੱਲ ਲਾਇਆ
ਹੈਗਾ ਨਾ ਗੱਲ।
ਹਾਂ ਤੈਨੇ, ਹਾਂ ਤੁਸੀਂ ਨੇ
ਹੁਣ ਤਾਂ ਕੋਈ ਕਸਰ ਛੱਡੀ ਨਹੀਂ ਹੈਗੀ।
ਹਾਂ,
ਸਿਰੇ ਸਾਨੂੰ ਸਿਰੇ ਸੱਟ ਪੁੱਛੀ ਆ ਕਿ ਸਿਰੇ ਸੱਟ ਕਿੱਥੇ ਲਾਉਣੀ ਆ।
ਖਰਚਾ।
ਆਪਾਂ ਨੂੰ ਵੀ ਹੁਣ ਜੇ 100-200 ਨਾਮ।
ਓਏ ਖਰਚਾ ਯਾਰ ਬੋਲਦਾ ਜਦੋਂ ਤੂੰ ਕਰ ਲੈ, ਕੁਛ ਨਹੀਂ ਲੈਂਦੇ ਸੀ ਤੇਥੋਂ ਰੁਪਈਆ।
ਚਲੋ ਬੋਲ ਨਹੀਂ ਬੋਲਦੇ ਮੈਂ ਨਹੀਂ ਬੋਲਦੇ, ਨਹੀਂ ਬੋਲਦੇ।
ਕਿਉਂ
ਓਏ ਉਰੇ ਆ ਓਏ ਮੁੰਡਿਆ, ਪੂਰੀ 10,000 ਦੀ ਦਿੰਨੇ, 10.5 ਦੀ ਦੇਣੀ ਐ।
ਉਹ ਨਹੀਂ ਲਾ, ਨਹੀਂ ਜਾਂਦੀ, ਨਹੀਂ ਨਹੀਂ ਜਾਂਦੀ, ਨਹੀਂ ਜਾਂਦੀ, 11 ਦੀ ਵੀ ਨਹੀਂ ਜਾਂਦੀ ਯਾਰ,
ਨਹੀਂ?
ਚਲੋ ਚਲੋ ਰਹਿਣ ਦੇ, ਕੋਈ ਗੱਲ ਨਹੀਂ,
ਗੱਲ ਖਤਮ ਹੈ, ਜਾਂਦੀ ਨਹੀਂ ਪੱਠ। ਪੱਠ ਮਹਿੰਗੇ ਪੱਟ ਦੀ ਸਾਡੀ ਲਈ ਹੋਈ, ਅਸੀਂ ਕਿਵੇਂ ਤੇ ਘਾਟਾ ਪਾ ਦਈਏ, ਅਸੀਂ ਕਿਵੇਂ ਘਾਟਾ ਪਾ ਦਈਏ?
ਕੋਈ ਗੱਲ
ਪੱਠ ਵੀ ਦੇਖ ਲੈ, ਕਾਲੇ ਨਾਗ ਵਰਗੀ ਹੈ। ਐ ਨਹੀਂ
ਉਹ ਹੈ ਨਹੀਂ ਵੀਰੇ, ਨਹੀਂ ਖੋਲੀ ਦੇਖਾ ਮਾੜੀ ਵੀਰੇ,
800 ਰੁਪਏ ਦਾ ਟੈਂਪੂ ਦਾ ਦੇ ਕੇ ਆਏ ਆ ਉਰੇ, 800 ਦਾ ਟੈਂਪੂ ਦਾ ਦੇ ਕੇ ਆਏ ਆ।
ਖੋਲੀ ਮਾੜੀ ਪੱਟ ਖੋਲੀ।
ਆ ਲੈ ਖੋਲ ਕੇ ਜੇ ਛਾਲ ਮਰਵਾ ਕੇ ਦੇਖ ਲਾ ਲੈ।
ਮਰਜ਼ੀ ਚੈੱਕ ਕਰ ਲਿਆ, ਪੱਠ ਨੂੰ ਤਾਂ ਕੋਈ ਉਹ ਨਹੀਂ।
ਮੜਾ ਗੇੜਾ ਦਵਾ ਲਓ, ਕੋਈ ਗੱਲ ਨਹੀਂ, ਗੇੜਾ ਦਵਾ ਲਓ।
ਹਾਂ ਭਾਈ, ਤੈਨੂੰ ਕਹਿਤਾ ਹੁਣ ਤਾਂ ਕਹਿਤਾ, ਆਪਾਂ ਕੋਈ ਛੱਡੀ ਹੈਗੀ ਕਰ ਸਕਦਾ।
ਤੇ ਲਿਆ 10.5 ਦੀ ਦਿੰਦਾ ਓਏ। ਓ ਬਾਬਾ ਇੱਧਰ ਹੋ ਜਾ, ਤੂੰ ਵੀਡੀਓ ਨਾ ਖਰਾਬ ਕਰ ਯਾਰ, ਇੱਧਰ ਹੋ ਜਾ ਸਾਈਡ 'ਚ, ਚੌੜਾ ਕਰ ਲੈ ਖਾੜਾ।
ਹਾਂ, ਜਦ ਤੈਂ ਕਹਿਤਾ ਹੈਗਾ
ਤੂੰ ਕਾਈ ਕੀ ਰਾਖੀ ਕਦੀ ਕਰਦਾ ਯਾਰ, ਤੂੰ ਇਹਨੂੰ ਚੌੜਾ ਕਰਾ ਬਾਈ ਵਿਚਾਰਿਆਂ ਨੂੰ।
ਮੈਂ ਇਹਨਾਂ ਦੀ ਰੱਖ ਬਈ।
ਹੁਣ ਲੈਂਦਾ ਨਹੀਂ ਬਾਈ 11,000 ਦੀ,
ਚੱਲ ਜੇ ਤੈਂ ਕਹਿਤਾ ਲੈ ਲਾਂਗੇ ਵੀਰੇ।
ਕਿਉਂ ਵੀ 11 ਦੀ ਦੇਵੇਂਗਾ? ਸੌ ਨਾ ਖਾ ਯਾਰ।
ਨਹੀਂ ਨਹੀਂ ਨਹੀਂ, ਸਾਡੀ ਪੱਠ ਮਹਿੰਗੇ ਭਾਅ ਦੀ ਆਈ ਹੋਈ ਆ, ਤੈਨੂੰ ਸਹੀ ਦੱਸਤੀ ਰਾਜੂ ਬਾਈ,
ਨਹੀਂ ਜੀ, ਨਹੀਂ, ਤੂੰ ਵੀ ਅਸੀਂ
ਹੁਣ ਤੂੰ ਜਾਣਿਆ ਕਿ ਲੈਣਾ?
ਤੇਰਾ ਮੋੜਦਾ ਨਹੀਂ ਹੈਗਾ।
ਇਹ ਤਾਂ ਕਹਿੰਦਾ ਮੈਂ
ਮੈਨੂੰ ਹੀ ਤਾਂ ਕੱਢਦਾ ਹੈਗਾ, ਮੇਰਾ ਹੀ ਸੌਦਾ ਕਰਾਇਆ ਜਾਂਦਾ। ਤੂੰ ਸੌਦਾ ਕਰਾਉਣਾ ਕਿ ਜਾਣ ਜਾਣ ਨੂੰ ਤੈਨੂੰ ਉਹਦਾ 12 ਦਾ ਹੁਣ ਕਹੀ ਜਾਂਦਾ ਹੈਗਾ ਇਹ ਮੈਂ 9 ਕਿਹਾ ਹੈਗਾ।
ਪੂਰੀ 12 ਦੀ ਮਿਲੂਗੀ, ਸਹੁੰ ਖਾ ਗਿਆ। ਹੁਣ ਤਾਂ 12 ਦੀ ਲੈਣਾ,
16,000 ਕਿਹਾ, ਖੜ ਜੋ ਖੜ ਜੋ, 16 ਕਿਹਾ ਪਹਿਲਾਂ ਕਹਿ ਰਿਹਾ, 16 ਕਿਹਾ, ਬੰਦੇ ਨੇ ਪੁੱਛਿਆ ਕਿ ਸਹੀ ਦੱਸ ਦੇ।
ਨਹੀਂ, ਹੁਣ ਤਾਂ 12 ਕਹਿੰਦਾ ਹੈਗਾ। ਪਹਿਲਾਂ ਮੇਰੇ ਮੈਂ ਵੀ 8 ਕਿਹਾ ਸੀਗਾ,
ਆਏ ਨਾ ਕਰਿਆ ਕਰੋ ਯਾਰ।
ਹੁਣ ਤੂੰ ਪੂਰੀ 12 ਦੀ ਲੈਣਾ ਤਾਂ ਸਹੁੰ ਖਾ ਗਿਆ।
ਕਹਿੰਦਾ ਮੈਂ ਵੀ 8 ਕਿਹਾ ਸੀਗਾ।
ਕਹਿੰਦਾ ਮੈਂ 1 ਰੁਪਿਆ ਘੱਟ ਨਹੀਂ ਦਿੰਦਾ।
ਹਾਂ ਲੈਣ ਦੇਣ ਵਾਲੀ ਗੱਲ ਕਰੀ ਆ, ਪੈਸੇ ਗਣਾਓ, ਪੱਠ ਲੈ ਜਾਓ, ਖੀਰੇ ਵਰਗੀ ਪੱਠ ਪਈ ਆ।
ਜਦੋਂ ਸੌਦਾ ਕਰਾਵੇਂਗਾ ਤਾਂ ਹੀ ਹੋਊਗਾ, ਤੇਰੇ ਕਹੇ ਤੋਂ ਕਿਵੇਂ ਨਾ ਹੋਵੇ ਬਾਪੂ, ਮੈਂ ਵੀ ਪਤਾ ਇਹਨੇ।
ਲੈ ਓਏ ਚੱਕ ਉਰਾਂ।
ਆ ਦੀ
ਨਹੀਂ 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 ਰਾਜੂ, ਨਹੀਂ ਨਹੀਂ, ਅੱਜ ਨਾ ਛੇੜ, ਲੋਹੜੀ ਦਾ ਟਾਈਮ ਆ।
ਓਏ ਰਹਿੰਦਾ ਕਰ, ਗਰੀਬ ਬੰਦਾ ਉਹ,
ਹਾਂ,
ਤੇ ਇਹਦੀ ਮੰਨ ਲਈ ਸੀ ਅਸੀਂ ਨੇ, ਇਹਦੀ ਮੰਨ ਲਈ ਸੀ ਅਸੀਂ ਨੇ, ਇਹ ਭਾਈ ਹੈ ਸਾਡਾ।
ਇਹ ਤਾਂ ਗਰੀਬ ਹੈ।
ਓਏ ਯਾਰ ਮੈਂ ਤਾਂ
ਹਾਂ ਫਿਰ ਇਹਦੀ ਮੰਨ ਲਈ ਸੀ ਅਸੀਂ, ਤੇਰੇ ਮੌਕੇ 'ਤੇ ਝੋਕੇ ਸੀਗੇ ਕਿ ਤਿਉਹਾਰ ਦਾ ਟਾਈਮ ਆ, ਰਾਜੂ ਦੀ ਮੰਨਣੀ ਪੈਣੀ ਆ, ਕਿ ਸਾਡੇ ਤੋਂ ਮੂੰਹ ਮੱਥੇ ਲੱਗਦਾ ਵਾ।
ਆਪਾਂ ਨੂੰ ਕਦੋਂ ਮਿਲਦੀ ਹੈ ਇਹ
ਲਈ ਲੈ ਹੋਰ ਕੋਈ ਲੋੜ
ਹੁਣ ਐ ਥੋੜੀ ਆ ਬਾਰੀ ਬਾਰੀ।
ਚੱਲ ਦੇਖ ਕੇ ਕਰ।
ਓਰੇ ਆ ਓਏ, 11.5 ਦੀ ਦੇ ਦੇ, ਗਰੀਬ ਬੰਦਾ ਉਹ ਨਹੀਂ ਦਿੰਦਾ।
ਨਹੀਂ ਨਹੀਂ ਦੇਣੀ, ਨਹੀਂ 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 ਦਿੰਦੇ, ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ ਦਿੰਦੇ। ਪੜ ਤੇਰੀ ਪੈਂਦੀ, ਪੜ ਤੇਰੀ ਪੈਂਦੀ,
ਹੋਰ ਕਰ
ਜੋ ਕਹਿ ਦਿਆ ਇਹਨੂੰ, ਕਹਿ ਦਿਆ ਰਾਜੂ ਇੰਨੇ ਦੀ ਮਿਲੂਗੀ।
ਪੜ ਤਾਂ ਨਹੀਂ ਪੈਂਦੀ, ਪੜ ਤਾਂ ਨਹੀਂ ਪੈਂਦੀ।
ਇਹ
ਸਾਨੂੰ ਪਤਾ ਪੱਟ ਕਿੰਨੇ ਦੀ ਆ, ਅਸੀਂ ਪੱਟ ਦੇ ਰੁਪਈਏ ਪੂਰੇ ਮੰਗੇ ਨੇ।
ਲੈ ਫਿਰ ਕਹਤਾ ਹੁਣ ਤਾਂ
ਪੂਰੀ 12 ਦੀ
ਹਾਂ।
ਚੱਕੋ, ਪੂਰੀ 12 ਦੀ ਚੱਕ ਮਿੱਤਰਾ, ਆ ਲੈ ਫੜਾ।
ਚੱਕ ਓਏ, ਆ ਲੈ ਬਾਈ।
ਹਾਂ ਪੂਰੀ 12 ਦੀ। ਨਹੀਂ ਮੇਰੀ ਕੱਛ ਚ ਗਾਹਕ ਹੈਗਾ ਤੀ ਯਾਰ, ਖੜਾ ਤੀ, ਮੈਨੂੰ ਪਤਾ ਤੀ ਵੀ ਉਹ ਲੈਂਦਾ ਇਧਰ। ਮੈਂ ਤਾਂ ਹੀ ਅਗਲੇ ਦੀ, ਉਹ ਮੈਂ ਅਗਲੇ ਦੀ ਕਾਹਨੂੰ ਘੱਟ ਫਿਰ ਕਰਾਂ, ਅਗਲਾ ਕਹਿੰਦਾ
ਉਹ ਕੱਚ ਚੋਂ ਕੱਢ ਕੇ ਤਾਂ ਇਹਨੂੰ ਲੈ ਕੇ ਗਿਆ, ਇੱਧਰ ਨੂੰ ਲੈ ਕੇ ਗਿਆ ਉਹ। ਕਹਿੰਦਾ ਸੌਦਾ ਚੱਲਦਾ, ਨਾਲੇ ਕੱਢ ਕੇ ਲੈ ਗਿਆ ਇੱਧਰ ਨੂੰ ਵੀ ਆ।
ਆਪਾਂ ਉਹਨੂੰ ਦੇਣ ਨਹੀਂ ਦਿੱਤੀ ਸੌਦਾ।
ਨਹੀਂ, ਕੱਢ ਕੇ ਸੌਦਾ ਚੱਲਦੇ ਬਾਅਦ ਚੱਲਦੇ
ਚੱਲਦੀ ਹਾਂ
ਹਾਂ ਸੌਦਾ ਪਹਿਲਾ ਤੇਰਾ।
ਆ ਖੜਾ ਬੰਦਾ।
ਮੈਂ ਕਹਿਤਾ ਵੀ ਗਲਤ ਕੰਮ ਨਹੀਂ ਆਪਾਂ ਲੜੇ ਤੇਰਾ ਕਰਦੇ, ਆਪਾਂ ਨੂੰ ਕੀ ਲੋੜ ਹੈ? ਉਹਨੂੰ ਕਿਹਾ ਵੀ ਖੜ ਜਾ ਹਜੇ, ਉਹਨੂੰ ਕਿਹਾ ਵੀ ਖੜ ਜਾ ਹਜੇ, ਉਹਨੂੰ ਕਿਹਾ ਵੀ ਖੜ ਜਾ ਹਜੇ।
ਛੱਡ ਕੇ ਵਗ ਜਾਂਦਾ ਫਿਰ ਲੈ ਜਾ।
ਨਾ ਨਾ ਦਿੱਕਤ ਨਹੀਂ,
ਪੂਰਾ
ਕਿ ਮੈਂ ਛੇਰੇ, ਮੈਂ ਗਲਤ ਕੰਮ ਛੇਰੇ ਕਿਸੇ ਦਾ ਕਰਿਆ ਨਹੀਂ ਕਦੇ।
ਨਾ ਕੋਈ ਗੱਲ ਨਹੀਂ ਹੋਣੀ। ਨਾ ਗਲਤ ਨਹੀਂ ਕਰਿਆ।
ਮੈਂ ਤਾਂ ਅੱਜ ਤੋਂ ਹੀ ਸਿਰੇ ਆ ਵਜਾ ਕੇ।
ਨਾ ਇਹ ਬਚਾ ਕੇ ਕਰਿਆ ਨੇ ਸੌਦਾ, ਬਚਾ ਕੇ ਸੌਦਾ ਕਰਿਆ ਨੇ
ਵਜਾ ਕੇ।
ਲੈ ਪੈਸੇ ਦਈਏ, ਲਿਆ ਰੇ।
ਬਾਕੀ। ਹਾਂ,
500 ਦਾ ਹੈਗਾ।
ਓਏ ਆਇਆ ਕਿਤੇ ਨਹੀਂ ਜਾਂਦਾ 500।
500 ਆ ਗਿਆ।
ਇੱਧਰ ਹੋ ਜਾ ਮੂਹਰੋਂ ਵੀਡੀਓ ਦਿਓ।
ਆ ਗਾਂਧੀ ਦੇਖ ਲੈਣ ਦੋ।
ਉਹ 500 ਦੇ ਬਈ ਛੇਰੇ।
ਆ ਦੇਈ ਤੇਰੇ।
12000 ਦਾ ਸੌਦਾ ਹੋ ਗਿਆ ਜੀ।
ਪੱਠ ਕਿੱਥੇ ਲੈ ਗਏ ਤੁਸੀਂ?
12000 ਦਾ।
ਹਾਂ ਬੇਟਾ।
ਉਰੇ ਲਿਆ ਵਿਚਾਲੇ।
ਇੱਥੇ ਲਿਆ ਫਿਰ।
ਇੱਧਰ ਲਿਆਓ ਬਈ ਪੱਠ।
ਪਰਮਜੀਤ ਪੱਠ ਨੂੰ ਫੜ, ਭੱਜਣਗੇ ਇਹ ਲੈ ਕੇ। ਹਾਂ,
ਨਹੀਂ ਬਾਜੀ,
ਜਾਵਾਂ
ਉਰੇ ਲਿਆ
ਨਹੀਂ ਬਾਜੀ।
ਸੀਟੀ।
ਪੱਠ ਫੜ, ਉਰੇ ਵੀਡੀਓ ਬਣਾਵਾਂਗੇ।
ਉਧਰ ਬੰਦੀ ਉਹਨਾਂ ਦੀ।
ਉਰੇ ਲਿਆ ਪੱਠ, ਲਿਆ ਖੋਲ ਕੇ,
ਰੁਪਏ ਕਿਹੜੇ ਲੈ ਲਿਆਉਣਾ?
ਰੁਪਈਏ ਵੀ ਗਿਣਾਂਗੇ। ਪੱਠ ਲਿਆ ਉਰੇ ਖੋਲ ਕੇ। ਹਾਂ, ਸਾਰੇ ਪਿੰਡ ਦਾ ਵਿਆਹ ਕਰਕੇ ਅਗਲਾ ਫਿਰ ਗਰੀਬ ਨੂੰ ਭਾਜੀ ਦੇਣ ਵਾਸਤੇ ਝੋਰੇ ਭੋਰੇ ਪਾ ਦਿੰਦਾ ਹੈ। ਵੀ ਇਹ ਤਾਂ ਸਾਲੇ ਖੁਰਲੀਆਂ ਸੰਭਰਦੇ ਰਹਿ ਗਏ ਗਰੀਬ ਤਾਂ ਅਸੀਂ। ਗੋਹਾ ਕੂੜਾ ਅਸੀਂ ਛੱਡਦੇ ਆ ਜੱਟਾਂ ਦਾ, ਕਿਉਂ ਜੀ? ਲੈ ਫੜ ਬਾਈ, ਤੈਨੂੰ ਦੇ ਇੱਧਰ ਪੈਸੇ ਦਿੰਦਾ ਤੇਰੇ।
ਲੈਣਾ ਇਹਨੂੰ ਦਵਾਣਾ ਰਾਜੂ, ਇੱਕ ਮੇਮਣਾ ਹੋਰ ਦਵਾਣਾ ਲੈ।
2 3
ਲੈ ਕੇ ਭੱਜ ਗਈ ਉਹ ਤਾਂ।
4 5, ਕੋਈ ਨਹੀਂ, ਇਹ ਤਾਂ ਨਹੀਂ ਜਾਂਦਾ ਕਿਤੇ।
ਉਹ ਤਾਂ ਲੰਘ ਗਏ।
6,
6 7
ਇਹ ਜੀ ਬਣਾ ਲਓ ਮੂਵੀ।
7, 8, 9, 10, 11।
8 9 10 11 12।